You start.
I travel in Amritsar. I lost my passport yesterday. Uh, but Amritsar police,
Yes,
my passport found and call me. And one day after, I give uh, give me passport. So I'm so happy. I'm so happy.
Where are you?
I'm, I'm from South Korea.
South Korea.
Yeah, South Korea. I'm so happy. Amritsar police. Very very thank you, sir. ਧੰਨਵਾਦ, ਧੰਨਵਾਦ।
You feel good?
Very happy. Very very good. <laughs> Amritsar, I love you. <laughs> I love Amritsar.
okay, thank you.
ਗਵਾਚਾ ਜਿਹੜਾ ਅੱਜ ਬਾਹਰੋਂ ਆਇਆ, ਫੋਰਨ ਦਿੱਤਾ, ਕਿਸ ਤਰ੍ਹਾਂ ਦੇ?
ਭਾਜੀ, ਇਹ ਮਹਾ ਗੁਰੂ ਮਹਾਰਾਜ ਦੀ ਨਗਰੀ ਆ। ਮਾਨਯੋਗ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਬਹੁਤ ਉਹਨਾਂ ਦੀਆਂ ਬਰੀਫ ਕਰਦੇ ਆ ਸਾਨੂੰ ਵੀ ਅੰਮ੍ਰਿਤਸਰ ਨਗਰੀ 'ਚ ਕੋਈ ਵੀ ਆਉਂਦਾ ਹੈ ਤੇ ਉਹਨੂੰ ਬੜੇ ਹੀ ਤਰੀਕੇ ਦੇ ਨਾਲ ਉਹਦੇ 'ਤੇ ਕਵਰ ਕਰਨਾ, ਉਹਨੂੰ ਹਰ ਤਰ੍ਹਾਂ ਨਾਲ ਕਵਰ ਅਪ ਦੇਣਾ। ਇਹ ਸਾਊਥ ਕੋਰੀਆ ਤੋਂ ਆਏ ਸੀਗੇ ਇੰਡੀਆ ਦੇ, ਇੰਡੀਆ ਤੋਂ ਅੰਮ੍ਰਿਤਸਰ ਘੁੰਮਣ ਵਾਸਤੇ ਆਏ ਸੀਗੇ ਅਤੇ ਇਹਨਾਂ ਦਾ ਪਾਸਪੋਰਟ ਜਿਹੜਾ ਵਾ ਸਿਟੀ ਸੈਂਟਰ ਦੇ ਕਿਤੇ ਗੁੰਮ ਕਰ ਬੈਠੇ ਆ ਅਤੇ ਸਿਟੀ ਸੈਂਟਰ ਦੇ ਸੀਗੇ ਆਪਣੇ ਨੌਨ ਸੀਗੇ ਅਤੇ ਉਹਨਾਂ ਨੇ ਲਿਆ ਕੇ ਸਾਨੂੰ ਦਿੱਤਾ ਵੀ ਇਹ ਡੱਬੇ ਦੇ ਵਿੱਚ, ਇਹ ਬੈਗ ਦੇ ਵਿੱਚ ਪਾਸਪੋਰਟ ਆ ਅਤੇ ਇਹ ਕਿਸੇ ਦਾ ਹੈ। ਅਤੇ ਫਿਰ ਮੈਂ ਉਸੇ ਵੇਲੇ ਹਰਕਤ 'ਚ ਆਣ ਕੇ ਆਪਣੇ ਆਫਿਸਰ ਸਾਹਿਬਾਨ ਨੂੰ ਦੱਸਿਆ ਅਤੇ ਕੰਟੈਕਟ ਕੀਤਾ ਅੰਬੈਸੀ ਵਗੈਰਾ ਦੇ ਵਿੱਚ ਅਤੇ ਇਹਨਾਂ ਦਾ ਕੋਈ ਕੰਟੈਕਟ ਨਹੀਂ ਸੀਗਾ ਇਹਦੇ ਵਿੱਚ ਅਤੇ ਸਿਮ ਜਿਹੜੀ ਸੀ ਉਹ ਸਾਊਥ ਕੋਰੀਆ ਦੀ ਸੀ ਇਹਨਾਂ ਦੇ ਕੋਲ। ਅਤੇ ਇਹ ਫਿਰ ਮੈਂ ਕੰਟੈਕਟ ਸਾਡਾ ਹੋ ਗਿਆ ਵੀ ਦਿੱਲੀ ਦੇ ਵਿੱਚ ਜਿਹੜੇ ਹੋਟਲ ਸਟੇਅ ਕੀਤਾ ਇਹਨਾਂ ਨੇ, ਉੱਥੋਂ ਇਹਨਾਂ ਦਾ ਕੰਟੈਕਟ ਹੋਇਆ ਅਤੇ ਇਹ ਇਹਨਾਂ ਨਾਲ ਕੰਟੈਕਟ ਕਰਕੇ ਅਤੇ ਇਹ ਅੱਜ ਮੇਰੇ ਕੋਲ ਆਏ ਅਤੇ ਬਹੁਤ ਖੁਸ਼ ਹੋਇਆ, ਬਹੁਤ ਜ਼ਿਆਦਾ ਖੁਸ਼ ਹੋਇਆ। ਇਸ ਤੋਂ ਜ਼ਿਆਦਾ ਖੁਸ਼ੀ ਸਾਨੂੰ ਹੋਈ ਹੈ, ਸਾਡੇ ਪੁਲਿਸ ਡਿਪਾਰਟਮੈਂਟ ਹੋਈ ਹੈ। ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ 'ਤੇ ਅਸੀਂ ਕੰਮ ਕਰਦੇ ਹਾਂ। ਅਸੀਂ ਬਹੁਤ ਖੁਸ਼ ਹਾਂ ਵੀ ਅਸੀਂ ਕੋਈ ਚੀਜ਼ ਲੱਭ ਕੇ ਅਤੇ ਅਸੀਂ ਉਹਨਾਂ ਨੂੰ ਦੇ ਦਿੱਤੀ ਆ। ਇਹ ਬੜੀ ਵੱਡੀ ਗੱਲ ਹੁੰਦੀ ਆ ਕਿ ਪਾਸਪੋਰਟ ਪਾਸਪੋਰਟ ਦੇਖੋ ਜੀ, ਦੇਸ਼ ਦੂਜੇ ਦੇਸ਼ ਨੂੰ ਤਾਂ ਹੀ ਵਧੀਆ ਗਿਣਦਾ ਕਿ ਇੱਕ ਦੇਸ਼ ਵਧੀਆ ਕੰਮ ਹੁੰਦੇ ਆ। ਅਤੇ ਥੋੜ੍ਹੇ ਦਿਨ ਪਹਿਲਾਂ ਜਪਾਨ ਦਾ ਪਾਸਪੋਰਟ ਸੀਗਾ, ਉਹ ਵੀ ਇਸ ਤਰ੍ਹਾਂ ਮਿਸਪਲੇਸ ਹੋਇਆ ਸੀਗਾ ਅਤੇ ਉਹਨੂੰ ਲੱਭ ਕੇ ਜਾਪਾਨੀਜ਼ ਬੜਾ ਖੁਸ਼ ਹੋਏ। ਅਤੇ ਅੱਜ ਸਾਊਥ ਕੋਰੀਆ ਦੇ ਇਹ ਮੇਰੇ ਕੋਲ ਬੈਠੇ ਹੋਏ ਆ ਜਿਊਨ ਜੋਂਗ, ਅਤੇ ਇਹ ਵੀ ਬੜੇ ਖੁਸ਼ ਹੋਏ। ਅਤੇ ਮਾਣ ਜਿਹੜਾ ਵਾ ਸਾਡੇ ਭਾਰਤ ਦਾ ਬਹੁਤ ਵਧਿਆ ਜੀ, ਸਾਡੀ ਪੁਲਿਸ ਡਿਪਾਰਟਮੈਂਟ ਦਾ, ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਜੀ ਦਾ ਜਿਹੜਾ ਮਾਣ ਆ ਉਹ ਬਹੁਤ ਵਧਿਆ। ਉਹਦੇ ਨਾਲ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇੱਕ ਨਾ ਜੋਸ਼ ਜਿਹਾ ਆਉਂਦਾ ਵੀ ਅਸੀਂ ਗੁੱਡ ਵਰਕ ਦੇ ਵਿੱਚ ਹਰ ਟਾਈਮ ਦੇ ਉੱਤੇ ਹੈਵੀ ਰਹਿੰਦੇ ਹਾਂ। ਅਤੇ ਮੈਂ ਪਬਲਿਕ ਨੂੰ ਵੀ ਅਪੀਲ ਕਰਦਾ ਵਾਂ ਵੀ ਪਬਲਿਕ ਕੋਈ ਵੀ ਸਾਡੀ ਨਗਰੀ ਵਿੱਚ ਘੁੰਮਣ ਆਉਂਦਾ, ਗੁਰੂ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਵਿੱਚ ਕੋਈ ਵੀ ਚੀਜ਼ ਉਹਨੇ ਮਿਸਪਲੇਸ ਹੁੰਦੀ ਆ, ਕੋਈ ਪ੍ਰੋਬਲਮ ਹੁੰਦੀ ਆ, ਸਾਰੇ ਅੱਗੇ ਵੱਧ ਕੇ ਉਹਨਾਂ ਦਾ ਸਾਥ ਦਿਆ ਕਰੋ ਅਤੇ ਉਹਨਾਂ ਨੂੰ ਕੋਈ ਵੀ ਕਿਸੇ ਵੀ ਕੰਮ ਦੀ ਕੋਈ ਅੜਚਨ ਨਾ ਆਵੇ। ਜਿਹੜਾ ਵੀ ਸਾਡੀ ਨਗਰੀ ਵਿੱਚ ਘੁੰਮਣ ਆ ਰਿਹਾ ਉਹ ਸਾਡਾ ਗੈਸਟ ਹੁੰਦਾ। ਅਤੇ ਪਬਲਿਕ ਨੂੰ ਮੇਰੀ ਵਾਰ-ਵਾਰ ਇੱਕੋ ਹਦਾਇਤ ਆ ਵੀ ਤੁਸੀਂ ਬਿਲਕੁਲ ਜਿਹੜੇ ਬਾਹਰੋਂ ਆਉਂਦੇ ਆ ਦਿਲੋਂ ਉਹਨਾਂ ਦਾ ਸਾਥ ਦਿਆ ਕਰੋ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਆਵੇ ਉਹਨਾਂ ਨਾਲ ਖੜ੍ਹੇ ਹੋ ਜਾਇਆ ਕਰੋ ਅਤੇ ਅਸੀਂ ਤਾਂ ਹਮੇਸ਼ਾ ਹੀ ਉਹਨਾਂ ਦੇ ਨਾਲ ਖੜ੍ਹੇ ਨੇ ਖੜ੍ਹੇ ਰਹਿੰਦੇ ਹਾਂ।
ਸਰ, ਜਦੋਂ ਦਾ ਅੰਮ੍ਰਿਤਸਰ 'ਚ ਇੱਥੇ ਜੁਆਇਨਿੰਗ ਕੀਤੀ ਆ, ਵੀ ਕੰਮ ਕਰਨ ਦਾ ਅੰਮ੍ਰਿਤਸਰ ਪੁਲਿਸ ਦਾ ਤਰੀਕਾ ਥੋੜ੍ਹਾ ਜਿਹਾ ਤੇਜ਼ ਹੋ ਗਿਆ ਹੈਗਾ?
ਹਾਂ, ਬਿਲਕੁਲ ਚੇਂਜ ਹੋ ਗਿਆ ਹੈ। ਮਾਨਯੋਗ ਕਮਿਸ਼ਨਰ ਸਾਹਿਬ ਇੰਨੀਆਂ ਅੱਛੀ ਤਰ੍ਹਾਂ ਬਰੀਫ ਕਰਦੇ ਆ, ਜਿਵੇਂ ਸਾਡੇ ਉਹ ਉਹ ਵੱਡੇ ਬ੍ਰਦਰ ਹੁੰਦੇ ਆ, ਅਤੇ ਇੰਨਾ ਵਧੀਆ ਸਾਨੂੰ ਬਰੀਫ ਕਰਦੇ ਆ ਅਤੇ ਲੱਗਦਾ ਹੀ ਨਹੀਂ ਗਾ ਕਿ ਡਰ ਵੀ ਨਹੀਂ ਹੁੰਦਾ ਕਦੀ, ਡਰ ਹੁੰਦਾ ਨਹੀਂ, ਬੜੇ ਵੱਡੇ ਆਫੀਸਰ ਨੇ, ਇੰਨੇ ਵਧੀਆ ਬਰੀਫ ਕਰਦੇ ਅਤੇ ਅਸੀਂ ਓਨਾ ਹੀ ਵਧੀਆ ਵਰਕ ਜਿਹੜਾ ਵਾ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਰਕੇ ਦਿੰਦੇ ਹਾਂ। ਇਹ ਉਹਨਾਂ ਦੀਆਂ ਹਦਾਇਤਾਂ ਦਾ ਹੀ ਨਤੀਜਾ ਵਾ ਸਾਰਾ, ਜਿਹੜਾ ਅਸੀਂ ਹਰ ਟਾਈਮ ਦੇ ਉੱਤੇ, ਮੈਂ ਬੱਸ ਸਟੈਂਡ ਪੁਲਿਸ ਚੌਂਕੀ 'ਚ ਅਪੁਆਇੰਟ ਆ, ਮਾਨਯੋਗ ਕਮਿਸ਼ਨਰ ਸਾਹਿਬ ਨੇ ਮੈਨੂੰ ਕੀਤਾ, ਅਤੇ ਹਰ ਟਾਈਮ ਨਜ਼ਰ ਰੱਖੀ ਜਾਂਦੀ ਆ ਆਉਣ ਵਾਲੀ ਦੁਨੀਆ 'ਤੇ। ਇੱਕ ਲੱਖ ਲੋਕ ਰੋਜ਼ ਆਉਂਦੇ ਆ ਇੱਥੇ, ਅਤੇ ਰੱਖੀ ਜਾਂਦੀ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।